ਕੀ ਮਾਮਲਾ ਕੀ ਹੈ ਇੱਕ ਨੌਜਵਾਨ ਜਿਹੜਾ ਗੱਡੇ ਚਲੇ ਗਿਆ ਹੈ ਮਾਮਲਾ ਜੀ ਅੱਜ ਸਵੇਰ 7:00 ਵਜੇ ਮੈਨੂੰ ਮੋਹਨ ਲਾਲ ਮੀਨਾ ਸਟੇਸ਼ਨ ਸੁਬਰਨ ਦੇ ਦਰਵਾਣੇ ਮੋਬਾਈਲ ਤੇ ਦਰਜ ਕੀਤੀ ਕਿ ਇੱਕ ਨੌਜਵਾਨ ਦੀ ਟ੍ਰੇਨ ਨੰਬਰ 14735 ਥੱਲੇ ਆਉਣ ਨਾਲ ਮੌਤ ਹੋ ਗਈ ਆ ਗਿੱਦੜਵਾ ਰੇਲਵੇ ਸਟੇਸ਼ਨ ਤੋਂ ਰੇਲਵੇ ਸੀਨੀਅਰ ਫਕਰਾਲੇ ਪਾਸ ਫਕਰਸਰ ਰੇਲਵੇ ਸਟੇਸ਼ਨ ਵਾਲੇ ਪਾਸੇ ਮੈਂ ਤੇ ਇਹ ਸਈ ਜੁਸੀਰ ਸਿੰਘ ਤੁਰੰਤ ਮੌਕਾ ਪਰ ਪਹੁੰਚੇ ਜਿੱਥੇ ਕਿ ਟ੍ਰੇਨ ਰੁਕੀ ਹੋਈ ਸੀ ਤੇ ਟ੍ਰੇਨ ਦੇ ਨੇੜੇ ਉਹਦਾ ਭਰਾ ਟ੍ਰਿਪਲ ਥੱਲੇ ਬਾਹਰ ਆਪਦੇ ਹੋਰ ਦੋਸਤਾਂ ਨਾਲ ਬੈਠਾ ਸੀਗਾ ਤੇ ਟ੍ਰੇਨ ਦੇ ਥੱਲੇ ਇੱਕ ਨੌਜਵਾਨ ਦੀ ਲਾਸ਼ ਪਈ ਸੀ ਤੇ ਜੀ ਦੀ ਪਛਾਣ ਜਿਹੜੀ ਮਕੇਸ਼ ਕੁਮਾਰ ਪੁੱਤਰ ਸਰਿੰਦਰ ਕੁਮਾਰ ਵਾਸੀ ਦਸਮੇਸ਼ਨ ਔਰ ਗਦਰਵਾ ਵਜੋਂ ਹੋਈ ਆ ਤੇ ਬਕੂਆ ਮੋਰ ਰੇਲਵੇ ਆ ਟ੍ਰੈਕ ਇਲੈਕਟ੍ਰਿਸਿਟੀ ਕੋਲ ਨੰਬਰ 3 ਦਾ 14 3 ਦਾ 15 ਰੇਲਵੇ ਸਟੇਸ਼ਨ ਕਿਦੜਵਾ ਰੇਲਵੇ ਸਟੇਸ਼ਨ ਪਕਰ ਸਰਦਾ ਜੀ ਤੇ ਮ੍ਰਿਤਕ ਮਕੇਸ਼ ਕੁਮਾਰ ਨੇ ਜਿਹੜੀ ਕਲਕਸੀ ਕੀਤੀ ਹੈ ਜੀ ਇਹਦੇ ਭਰਾ ਜਗੇਸ਼ ਕੁਮਾਰ ਦੇ ਬਿਆਨਾਂ ਤੇ ਕਾਰਵਾਈ ਕੀਤੀ ਜਾ ਰਹੀ ਆ ਇਹਦੇ ਭਰਾ ਜਗੇਸ਼ ਕੁਮਾਰ ਦੇ ਬਿਆਨ ਮੁਤਾਬਕ ਜਿਹੜਾ ਮਕੇਸ਼ ਕੁਮਾਰ ਸੀਗਾ ਮ੍ਰਿਤਕ ਇਹ ਕੋਈ ਘਰ ਦੀ ਕਿਸੇ ਸਮੱਸਿਆ ਕਾਰਨ ਮਹੀਨੇ ਤੋਂ ਪ੍ਰੇਸ਼ਾਨ ਰਹਿਦਾ ਸੀਗਾ ਤੇ ਜੀ ਇਹਨਾਂ ਦੇ ਬਸ ਕਾਰਵਾਈ ਕਰਕੇ ਤੇ ਨਿਲਾਸ਼ ਵਾਲੇ ਕੀਤੀ ਜਾ ਰਹੀ ਕਿਹੜੀ ਤਾਰਾ ਦਿਨ ਕਾਰਵਾਈ ਕੀਤੀ 174 सीआरपीसी ਦੀ ਇਹਦੀ ਕਾਰਵਾਈ ਕੀਤੀ ਚੁਕੀ ਸੀ